waheguru ਜੀ ਕਾ Khalsa, waheguru ਜੀ ਕੀ ਫਤਿਹ।
ਬੇਦ ਪੁਰਾਨ ਸਭੈ ਮਤ ਸੁਨ ਕੈ ਕਰੀ ਕਰਮ ਕੀ ਆਸਾ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਦੇ ਪਾਸ ਉਹਨਾਂ ਦੇ ਸਤਸੰਗੀਆਂ ਨੇ ਬੇਨਤੀ ਕੀਤੀ ਕਿ ਕਬੀਰ ਸਾਹਿਬ ਜੀ, ਸੰਸਾਰ ਸਮੁੰਦਰ ਤੋਂ ਪਾਰ ਹੋਣ ਲਈ ਕੋਈ ਕੁਝ ਯਤਨ ਦੱਸਦਾ ਹੈ, ਕੋਈ ਕੁਝ ਯਤਨ ਦੱਸਦਾ ਹੈ। ਆਪ ਜੀ ਦੱਸੋ, ਅਸੀਂ ਸੰਸਾਰ ਸਮੁੰਦਰ ਤੋਂ ਪਾਰ ਹੋਣ ਲਈ ਸਿੱਧ ਬਣ ਕੇ ਨਾਦ ਵਜਾਉਂਦੇ ਰਹੀਏ, ਵੇਦਾਂ ਦਾ ਪਾਠ ਕਰਨ ਵਾਲੇ ਵੇਦ ਪਾਠੀ ਬਣੀਏ ਕਿ ਅਲੱਖ ਹੋ ਅਲੱਖ ਹੋ ਸ਼ਬਦ ਜੋਗੀਆਂ ਵਾਂਗ ਬੋਲਦੇ ਰਹੀਏ? ਤਾਂ ਸੁਣ ਕੇ ਕਬੀਰ ਜੀ ਨੇ ਪਵਿੱਤਰ ਸ਼ਬਦ ਉਚਾਰਨ ਕੀਤਾ। ਬੇਦ ਪੁਰਾਨ ਸਭੈ ਮਤ ਸੁਨ ਕੈ ਕਰੀ ਕਰਮ ਕੀ ਆਸਾ। ਜਿਨ੍ਹਾਂ ਨੇ ਚਾਰ ਵੇਦਾਂ 18 ਪੁਰਾਣਾਂ ਦੇ ਸਾਰੇ ਮਤਾਂ ਮਤਾਂਤਰਾਂ ਨੂੰ ਸਰਵਣ ਕਰਕੇ ਪਾਪਾਂ ਦੀ ਨਿਵਰਤੀ ਵਾਸਤੇ ਨਿਤ ਨਿਮਿਤ ਪ੍ਰਾਸ਼ਚਿਤ ਕਰਮ ਕਾਂਡਾਂ ਦੀ ਆਸਾ ਕੀ ਇਹ ਕਾਮਨਾ ਕੀਤੀ ਹੈ। ਕਾਲ ਗ੍ਰਸਤ ਸਭ ਲੋਗ ਸਿਆਨੇ, ਉਠ ਪੰਡਿਤ ਪੈ ਚੱਲੇ ਨਿਰਾਸਾ। ਉਹ ਸਾਰੇ ਸਿਆਣੇ ਚਤਰ ਵਿਦਵਾਨ ਲੋਕ ਵੀ ਅੰਤ ਨੂੰ ਕਾਲ ਮੌਤ ਨੇ ਗ੍ਰਸਤ ਪਕੜ ਲਏ, ਭਾਵ ਮਰ ਗਏ ਹਨ। ਅਤੇ ਜਿਹੜੇ ਕਰਮ ਕਾਂਡ ਦਾ ਉਪਦੇਸ਼ ਦੇਣ ਵਾਲੇ ਪੰਡਤ ਸੀ, ਉਹ ਪੰਡਤ ਵਿਦਵਾਨ ਵੀ ਸੰਸਾਰ ਤੋਂ ਉੱਠ ਕਰਕੇ ਨਿਰਾਸਾ, ਆਸਾ ਪੂਰੀ ਹੋਣ ਤੋਂ ਬਗੈਰ ਹੀ ਕਾਲ ਦੇ ਮੂੰਹ ਵਿੱਚ ਪੈ ਕੇ ਚਲੇ ਗਏ ਹਨ। ਮਨ ਰੇ ਸਰਿਓ ਨਾ ਏਕੈ ਕਾਜਾ। ਹੇ ਮੇਰੇ ਮਨਾ, ਤੇਰੇ ਕੋਲੋਂ ਜੀਵ ਇਸ ਦੀ ਏਕਤਾ ਵਾਲਾ ਕਾਰਜ ਸਿਰੇ ਨਹੀਂ ਚੜ੍ਹਿਆ। ਰੇ ਤੋਂ ਭਾਵ ਹੇ ਭਾਈ, ਆਪਣੇ ਮਨ ਵਿੱਚ ਸਮਝਣਾ ਕਰੋ ਕਿ ਸਕਾਮ ਕਰਮਾਂ ਕਰਕੇ ਇੱਕ ਆਪਣਾ ਮੁਕਤ ਹੋਣ ਦਾ ਕਾਰਜ ਵੀ ਸਰਿਓ ਕਹੀਏ ਸਿਰੇ ਨਹੀਂ ਚੜ੍ਹਿਆ, ਪੂਰਾ ਨਹੀਂ ਹੋ ਸਕਿਆ। ਕਿਉਂਕਿ ਭਜਿਓ ਨਾ ਰਘਪਤ ਰਾਜਾ ਰਹਾਉ, ਤੂੰ ਰਘਪਤ ਪਰਮੇਸ਼ਰ ਦਾ ਭਜਨ ਸਿਮਰਨ ਨਹੀਂ ਕੀਤਾ ਰਹਾਉ, ਵਿਸਰਾਮ ਦੇ ਕੇ ਕਿਰਪਾ ਕਰ ਰਹੇ ਹੋ। ਬਨ ਖੰਡ ਜਾਏ ਜੋਗ ਤਪ ਕੀਨੋ, ਕੰਦ ਮੂਲ ਚੁਨ ਖਾਇਆ। ਕਈ ਪੁਰਸ਼ਾਂ ਨੇ ਪਰਮੇਸ਼ਰ ਦੀ ਬੰਦਗੀ ਛੱਡ ਕੇ ਜੰਗਲ ਦੇ ਕਿਸੇ ਖੰਡ ਟੁਕੜੇ ਹਿੱਸੇ ਵਿੱਚ ਜਾ ਕਰਕੇ ਪ੍ਰਾਣਾਯਾਮ ਆਦਿ ਯੋਗ ਸਾਧੇ, ਧੂਣੀਆਂ ਤਪਾ ਕੇ ਤਪ ਕੀਤੇ ਅਤੇ ਕੰਦ ਬਿਰਛਾਂ ਨੂੰ ਲੱਗੇ ਫਲ ਫੁੱਲ ਮੂਲ ਮੁੱਢ ਭਾਵ ਧਰਤੀ ਵਿੱਚ ਪੈਦਾ ਹੋਏ ਮੂਲੀ ਆਦਿ ਪਦਾਰਥ, ਕੰਦ ਜ਼ਮੀਨ ਅੰਦਰ ਪੈਦਾ ਹੋਣ ਵਾਲੇ ਗਾਜਰ ਆਦਿ ਪਦਾਰਥ, ਮੂਲ ਵੇਲ ਜਾਂ ਬਿਰਛਾਂ ਦੀ ਜੜ੍ਹ ਵਿੱਚ ਪੈਦਾ ਹੋਣ ਵਾਲੇ ਖਾਣਯੋਗ ਪਦਾਰਥ, ਕੰਦ ਮੂਲ ਬਨਸਪਤੀ ਦੀਆਂ ਚੀਜ਼ਾਂ ਜੋ ਜ਼ਮੀਨ ਵਿੱਚੋਂ ਖਾਣ ਵਾਲੀਆਂ ਆਲੂ, ਕਚਾਲੂ, ਰਤਾਲੂ, ਜਿਮੀਕੰਦ, ਸ਼ੱਕਰਕੰਦ ਜਾਂ ਮੂਲੀਆਂ, ਗਾਜਰਾਂ ਆਦਿਕ ਪਦਾਰਥਾਂ ਚੁਣ ਚੁਣ ਕੇ ਖਾਣਾ ਕੀਤੇ। ਨਾਦੀ ਬੇਦੀ ਸਬਦੀ ਮੋਨੀ ਜਮ ਕੇ ਪਟੈ ਲਿਖਾਇਆ। ਨਾਦੀ ਨਾਦ ਸੰਖਾਂ ਆਦਿਕ ਦੇ ਵਜਾਉਣ ਵਾਲੇ ਕੰਨ ਪਾਟੇ ਜੋਗੀ ਭਾਵ ਗੋਰਖਮਤੀਏ, ਬੇਦੀ ਵੇਦਾਂ ਦੇ ਪਾਠ ਕਰਨ ਵਾਲੇ ਭਾਵ ਵੇਦ ਪਾਠੀ, ਵੇਦਾਂਤ ਦੇ ਵਾਕਾਂ ਨੂੰ ਕਹਿਣ ਵਾਲੇ, ਅਲਖ ਹੋ ਅਲਖ ਹੋ ਆਖਣ ਵਾਲੇ ਦਤ ਮਤ ਦੇ ਜੋਗੀ, ਆਪਣੇ ਆਪ ਨੂੰ ਮੋਨੀ ਚੁੱਪ ਸਾਧਣ ਵਾਲੇ, ਗੁੰਗ ਮੋਨ ਜੜ ਮੋਨ ਆਦਿਕਾਂ ਨੂੰ ਧਾਰਨ ਵਾਲੇ ਮੌਨਧਾਰੀ ਆਦਿ, ਇਹਨਾਂ ਸਾਰਿਆਂ ਨੇ ਹੰਗਤਾ ਕਰਕੇ ਆਪਣੇ ਜੀਵਨ ਨੂੰ ਜਮਾਂ ਦੇ ਪਟੈ ਕਹੀਏ ਅਧਿਕਾਰ ਪੱਤਰ ਦਸਤੇ ਵਿੱਚ ਲਿਖਾ ਲਿਆ ਹੈ। ਭਾਵ ਉਹਨਾਂ ਨੂੰ ਧਰਮ ਰਾਜੇ ਦੀ ਕਚਹਿਰੀ ਵਿੱਚ ਹਿਸਾਬ ਕਿਤਾਬ ਦੇਣ ਜਾਣਾ ਪੈਂਦਾ ਹੈ, ਮੁਕਤੀ ਦੀ ਪ੍ਰਾਪਤੀ ਨਹੀਂ ਹੁੰਦੀ। ਭਗਤ ਨਾਰਦੀ ਹਿਰਦੈ ਨ ਆਈ, ਕਾਸ਼ ਕੂਸ਼ ਤਨ ਦੀਨਾ। ਜਿਨ੍ਹਾਂ ਪੁਰਖਾਂ ਦੇ ਹਿਰਦੇ ਵਿੱਚ ਪਰਮੇਸ਼ਰ ਦੀ ਭਗਤੀ, ਨਾਰਦੀ ਪ੍ਰੇਮਾ ਭਗਤੀ, ਕੀਰਤਨ ਭਗਤੀ ਨਹੀਂ ਆਈ, ਨਾਰਦੀ ਨਾਰਦ ਮੁਨੀ ਦੀ ਪੰਚਰਾਤਰ ਨਾਮੀ ਗ੍ਰੰਥ ਵਿੱਚ ਲਿਖੀ 11 ਪ੍ਰਕਾਰ ਦੀ ਭਗਤੀ ਚੋਂ 10ਵੀਂ ਪ੍ਰੇਮਾ ਭਗਤੀ ਹਿਰਦੇ ਵਿੱਚ ਨਹੀਂ ਆਈ ਤੇ ਤਨ ਸਰੀਰ ਦਾ ਕਾਸ਼ ਕੂਸ਼ ਪਾਲਣ ਪੋਸ਼ਣ ਕਰਕੇ ਬਣਾ ਤਣਾ ਕੇ ਅੰਤ ਨੂੰ ਜਮਾਂ ਦੇ ਹਵਾਲੇ ਕਰ ਦਿੱਤਾ। ਰਾਗ ਰਾਗਨੀ ਡਿੰਬ ਹੋਏ ਬੈਠਾ, ਉਨ ਹਰ ਪਹਿ ਕਿਆ ਲੀਨਾ। ਜਿਹੜੇ ਰਾਗਣੀਆਂ ਸਿੱਖਣੇ ਵਾਲੇ ਗਵੱਈਏ ਡਿੰਬ ਪਾਖੰਡੀ ਬਣ ਕੇ ਬੈਠਾ ਸਥਿਤ ਹੋਏ ਹਨ, ਜਿਨ੍ਹਾਂ ਦੇ ਹਿਰਦੇ ਅੰਦਰ ਪਰਮੇਸ਼ਰ ਦੇ ਮਿਲਾਪ ਦਾ ਰਾਗ ਪ੍ਰੇਮ ਨਹੀਂ ਜਾਗਿਆ ਤੇ ਮਨ ਬਾਣੀ ਕਰਕੇ ਰਾਗਣੀ ਪ੍ਰੀਤੀ ਨਹੀਂ, ਆਪਣੇ ਆਪ ਪਖੰਡੀ ਬਣ ਕੇ ਬੈਠੇ ਹੋਏ ਹਨ। ਉਹਨਾਂ ਪਖੰਡੀ ਲੋਕਾਂ ਨੇ ਪਰਮੇਸ਼ਰ ਦੇ ਪਾਸੋਂ ਕੀ ਲੈਣਾ ਹੈ? ਭਾਵ ਕੁਝ ਨਹੀਂ ਲੈਣਾ। ਕਿਆ ਕਿਹੜਾ ਪਦਾਰਥ ਲਿਆ ਹੈ? ਭਾਵ ਮੁਕਤੀ ਰੂਪ ਜਾਂ ਗਿਆਨ ਰੂਪੀ ਪਦਾਰਥ ਨਹੀਂ ਲਿਆ। ਇਹੋ ਜਿਹੇ ਪਖੰਡ ਕਰਨ ਵਾਲਿਆਂ ਪਾਸੋਂ ਪਰਮੇਸ਼ਰ 30-30 ਕੋਹ ਪਰੇ ਹਟ ਕੇ ਰਹਿੰਦਾ ਹੈ। ਜੈਸਾ ਕਿ ਗਿਆਨੀ ਕੇ ਪ੍ਰਭ 20 ਕੋਹ, ਰਾਗੀ ਕੇ ਪ੍ਰਭ 30, ਭਗਤਨ ਕੇ ਹਿਰਦੇ ਬਸੇ ਸਤਸੰਗਤ ਕੇ ਬੀਚ। ਕਹਿੰਦੇ ਹਨ ਵੀ ਜਿਹੜਾ ਗਿਆਨੀ ਹੁੰਦਾ ਪ੍ਰਭੂ waheguru ਉਹ ਤੋਂ 20 ਕੋਹ ਦੂਰ ਰਹਿੰਦਾ ਤੇ ਜਿਹੜਾ ਰਾਗੀ ਹੁੰਦਾ ਉਹਦੇ ਕੋਲੋਂ 30 ਕੋਹ ਰਹਿੰਦਾ, ਪਰ ਭਗਤਾਂ ਦੇ ਹਿਰਦੇ ਵਿੱਚ ਰਹਿੰਦਾ ਹੈ ਤੇ ਸਤਸੰਗਤ ਦੇ ਵਿੱਚ ਹੀ ਰਹਿੰਦਾ ਹੈ। ਪਰਿਓ ਕਾਲ ਸਭੈ ਜਗ ਊਪਰ, ਮਾਹਿ ਲਿਖੇ ਬ੍ਰਹਮ ਗਿਆਨੀ। ਸਾਰੇ ਜਗ ਸੰਸਾਰ ਦੇ ਜੀਵਾਂ ਉੱਪਰ ਕਾਲ ਮ੍ਰਿਤੂ ਮੌਤ ਦਾ ਬਲ ਪੈ ਰਿਹਾ ਹੈ, ਜੋ ਕੇਵਲ ਕਥਨੀ ਦੇ ਗਿਆਨੀ ਗਿਆਨਵਾਨ ਹਨ, ਪਰ ਹਿਰਦੇ ਅੰਦਰ ਭਰਮ ਹੋਣ ਕਰਕੇ ਉਹ ਵੀ ਜਮਾਂ ਦੇ ਪਟੇ ਵਿੱਚ ਲਿਖੇ ਗਏ।
ਜਿਨ੍ਹਾਂ ਨੂੰ ਹਿਰਦੇ ਅੰਦਰ ਗਿਆਨ ਸਰੂਪ ਦਾ ਨਿਸ਼ਚਾ ਨਹੀਂ ਹੋਇਆ, ਉਹ ਵੀ ਜਮਾਂ ਦੇ ਪਟੇ ਵਿੱਚ ਲਿਖੇ ਗਏ। ਸੰਸੇ ਵਿਪਰਜੇ ਵਾਲੇ ਗਿਆਨੀ ਵੀ ਜਮਾਂ ਦੇ ਪਟੇ ਵਿੱਚ ਲਿਖੇ ਗਏ ਹਨ। ਭਾਵ ਜੋ ਪ੍ਰੇਮਾ ਭਗਤੀ ਤੋਂ ਬਿਨਾਂ ਦੂਸਰਿਆਂ ਨੂੰ ਮੁਖ ਤੋਂ ਗਿਆਨ ਦੀਆਂ ਗੱਲਾਂ ਸੁਣਾ ਕੇ ਕਰਮਾਂ ਨੂੰ ਕਮਾਉਂਦੇ, ਉਹ ਵੀ ਕਾਲ ਦੇ ਅਧੀਨ ਹਨ। ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜਿਹ ਜਾਨੀ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਨੇ waheguru ਦੀ ਪ੍ਰੇਮਾ ਭਗਤੀ ਨੂੰ ਜਾਣਿਆ ਹੈ, ਉਹ ਜਨ ਪੁਰਖ ਖਾਲਸੇ ਸ਼ੁੱਧ ਸਰੂਪ ਹੋਏ ਹਨ। ਭਾਵ ਸ਼ੁੱਧ ਵਸਤੂ ਨੂੰ ਖਾਲਸ ਕਹਿੰਦੇ ਹਨ। ਬ੍ਰਹਮ ਹੀ ਮਲ ਅਵਿਦਿਆ ਤੋਂ ਰਹਿਤ ਹੋਣ ਕਰਕੇ ਸ਼ੁੱਧ ਹੈ, ਕਿਉਂਕਿ ਰਾਮਾਨੰਦ ਜੀ ਤੋਂ ਕਬੀਰ ਜੀ ਨੇ ਸਿੱਖਿਆ ਲਈ ਸੀ ਕਿ ਜੋ ਵੈਸ਼ਨੋ ਮਤ ਨਾਲ ਸੰਬੰਧਿਤ ਸਨ। ਵੈਸ਼ਨੋ ਮਤ ਵਿੱਚ ਅੱਜ ਵੀ ਕਬੀਰ ਜੀ ਦੀਆਂ ਤਰ੍ਹਾਂ ਆਪਣੇ ਆਪ ਨੂੰ ਖਾਲਸੇ ਭਾਵ ਸ਼ੁੱਧ ਸਰੂਪ ਨੂੰ ਮੰਨਣ ਵਾਲੇ ਮੌਜੂਦ ਹਨ। ਬਹੁਤ ਸਾਰੇ ਅੱਜ ਵੀ ਮੌਜੂਦ ਜੋ ਆਪਣੇ ਆਪ ਨੂੰ Khalsa ਕਹਾਉਂਦੇ। ਜਦੋਂ ਕਲਗੀਧਰ ਪਾਤਸ਼ਾਹ ਜੀ ਨੇ Khalsa ਪੰਥ ਰਚਿਆ ਸੀ, ਉਦੋਂ ਪਹਿਲਾਂ ਕਲਗੀਧਰ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਵਾਕ ਲਿਆ ਸੀ, ਜੋ ਕਬੀਰ ਸਾਹਿਬ ਜੀ ਦਾ ਸ਼ਬਦ ਆਇਆ ਸੀ, ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜਿਹ ਜਾਨੀ। ਇਸੇ ਸ਼ਬਦ ਤੋਂ ਸਤਿਗੁਰਾਂ ਨੇ waheguru ਜੀ ਕਾ Khalsa, waheguru ਜੀ ਕੀ ਫਤਿਹ ਇਹ ਪੰਥ ਦਾ ਨਾਉਂ ਰੱਖਿਆ ਸੀ ਤੇ ਬਚਨ ਕਹੇ ਸਨ, Khalsa ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰਉ ਨਿਵਾਸ, Khalsa ਮੇਰੋ ਮੁਖ ਹੈ ਅੰਗਾ, ਖਾਲਸੇ ਕੇ ਹਉ ਬਸਤ ਸਦ ਸੰਗਾ, Khalsa ਮੇਰੋ ਸੱਜਣ ਪਰਵਾਰ, Khalsa ਮੇਰੋ ਕਰਤ ਉਧਾਰ, Khalsa ਮੇਰੋ ਪਿੰਡ ਪ੍ਰਾਨ, Khalsa ਮੇਰੀ ਜਾਨ ਕੀ ਜਾਨ, ਉਪਮਾ ਖਾਲਸੈ ਜਾਤ ਨ ਕਹੀ, ਜਿਹਵਾ ਏਕ ਪਾਰ ਨਹਿ ਲਹੀ, ਸੇਸ ਰਸਨ ਸਾਰਦ ਸੀ ਬੁੱਧ, ਤਦਪ ਨ ਉਪਮਾ ਵਰਨਤ ਸੁਧ, ਯਾ ਮਹਿ ਰੰਚ ਨ ਮਿਥਿਆ ਭਾਖੀ, ਗੁਰ ਪਾਰ ਬ੍ਰਹਮ ਗੁਰ ਨਾਨਕ ਸਾਖੀ। ਇਹ ਸਰਬਲੋਹ ਵਿੱਚੋਂ Khalsa ਮਹਿਮਾ ਦੇ ਬੋਲ ਹਨ। ਦਸਮ ਗ੍ਰੰਥ ਵਿੱਚ ਸਤਿਗੁਰੂ ਲਿਖਦੇ ਆ, ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ ਬ੍ਰਤ ਗੋਰ ਮੜੀ ਮਠ ਭੂਲ ਨ ਮਾਨੈ, ਤੀਰਥ ਦਾਨ ਦਇਆ ਤਪ ਸੰਜਮ, ਏਕ ਬਿਨਾ ਨਹਿ ਏਕ ਪਛਾਨੈ, ਪੂਰਨ ਜੋਤ ਜਗੈ ਘਟ ਮੈਂ, ਤਬ ਖਾਲਸ ਤਾਹਿ ਨ ਖਾਲਸ ਜਾਣੈ। ਘਰ ਦੂਜਾ। ਅੱਗੇ ਕਬੀਰ ਸਾਹਿਬ ਜੀ ਦਾ ਜੋ ਸ਼ਬਦ ਆਰੰਭ ਹੁੰਦਾ ਹੈ, ਇਹ ਉਸ ਵੇਲੇ ਆਰੰਭ ਕੀਤਾ, ਉਸ ਵੇਲੇ ਉਚਾਰਿਆ ਜਦੋਂ ਕਬੀਰ ਸਾਹਿਬ ਆਪਣੇ ਸਤਸੰਗੀਆਂ ਨੂੰ ਉਪਦੇਸ਼ ਦੇ ਰਹੇ ਸਨ, ਤਾਂ ਕੁਝ ਸੰਤ ਭਗਤ ਵੀ ਕਬੀਰ ਜੀ ਪਾਸ ਉਪਦੇਸ਼ ਲੈਣ ਵਾਸਤੇ ਬੈਠੇ ਸਨ, ਜੋ ਕਬੀਰ ਸਾਹਿਬ ਜੀ ਨੂੰ ਕਹਿਣ ਲੱਗੇ ਕਿ ਕਬੀਰ ਜੀ, ਆਪ ਜੀ ਕਿਰਪਾ ਕਰਕੇ ਦੱਸੋ ਕਿ ਤੁਹਾਡੀ ਦ੍ਰਿਸ਼ਟੀ ਕਿਹੋ ਜਿਹੀ ਹੈ। ਤਾਂ ਸੁਣ ਕਰਕੇ ਭਗਤ ਕਬੀਰ ਸਾਹਿਬ ਜੀ ਨੇ ਇਹ ਸ਼ਬਦ ਉਚਾਰਿਆ, ਦੋਏ ਦੋਏ ਲੋਚਨ ਪੇਖਾ, ਹਉ ਹਰ ਬਿਨ ਔਰ ਨ ਦੇਖਾ। ਹੇ ਭਾਈ, ਸੰਸਾਰੀ ਪੁਰਖ ਤਾਂ ਆਪਣੇ ਦੋਵੇਂ ਲੋਚਨ ਨੇਤਰਾਂ ਨਾਲ ਦ્વੈਤ ਹੀ ਵੇਖਦੇ ਹਨ। ਅਸੀਂ ਤਾਂ ਦੋਵੇਂ ਬਾਹਰਲੇ ਪ੍ਰਤੱਖ ਨੇਤਰਾਂ ਤੇ ਦੋਏ ਦੋਵੇਂ ਮਨ ਬੁੱਧ ਰੂਪੀ ਨੇਤਰਾਂ ਨਾਲ ਸੱਚ ਸਰੂਪ ਹੀ ਦੇਖਿਆ ਹੈ ਅਤੇ ਹਉ ਅਸੀਂ ਹਰ ਪਰਮੇਸ਼ਰ ਤੋਂ ਬਗੈਰ ਅਵਰ ਅਸਥਾਨ ਹੋਰ ਕੋਈ ਵੀ ਨਹੀਂ ਦੇਖਣਾ ਕੀਤਾ। ਨੈਣ ਰਹੇ ਰੰਗ ਲਾਈ, ਅਬ ਬੇਗਲ ਕਹਿਨ ਨ ਜਾਈ। ਸਾਡੇ ਤਾਂ ਬਾਹਰਲੇ ਪ੍ਰਤੱਖ ਨੈਣਾਂ ਨੇਤਰਾਂ ਨੂੰ ਨਾਮ ਦਾ ਰੰਗ ਆਨੰਦ ਲੱਗ ਰਿਹਾ ਹੈ। ਮਨ ਬੁੱਧ ਰੂਪੀ ਨੇਤਰ ਪਰਮੇਸ਼ਰ ਦੇ ਰੰਗ ਪ੍ਰੇਮ ਵਿੱਚ ਲੱਗ ਰਹੇ ਹਨ ਅਤੇ ਅਬ ਹੁਣ ਬੇਗਲ ਕਾਹਲੀ ਪੁਣੇ ਵਾਲੀ ਗੱਲ ਕਹੀ ਨਹੀਂ ਜਾਂਦੀ। ਭਾਵ ਸੁਤੇ ਸਿੱਧ ਹੀ ਆਪਣੇ ਆਪ ਵਿੱਚ ਮਸਤ ਰਹਿੰਦੇ ਹਾਂ। ਹਮਰਾ ਭਰਮ ਗਿਆ ਭਉ ਭਾਗਾ। ਸਾਡਾ ਪੰਜ ਪ੍ਰਕਾਰ ਦਾ ਭਰਮ ਭੁਲੇਖਾ ਚਲਿਆ ਗਿਆ ਤੇ ਹਿਰਦੇ ਵਿੱਚੋਂ ਕਾਲ ਆਦਿ ਸੱਤ ਪ੍ਰਕਾਰ ਦਾ ਭਉ ਡਰ ਵੀ ਸਭ ਭੱਜ ਗਿਆ, ਨਿਵਰਤ ਹੋ ਗਿਆ। ਜਬ RAM ਨਾਮ ਚਿਤ ਲਾਗਾ ਰਹਾਉ। ਜਦੋਂ ਦਾ ਸਾਡਾ ਚਿੱਤ RAM ਪਰਮੇਸ਼ਰ ਦੇ ਨਾਮ ਵਿੱਚ ਲੱਗ ਗਿਆ, ਭਾਵ ਜੁੜ ਗਿਆ, ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਆ। ਅੱਗੇ ਫਿਰ ਪ੍ਰਸ਼ਨ ਸੀ, ਹੇ ਕਬੀਰ ਜੀ, ਹੁਣ ਆਪ ਜੀ ਨੂੰ ਸੰਸਾਰ ਕਿਹੋ ਜਿਹਾ ਪ੍ਰਤੀਤ ਹੁੰਦਾ ਹੈ? ਤਾਂ ਉੱਤਰ ਦਿੰਦੇ ਹਨ, ਬਾਜੀਗਰ ਡੰਕ ਬਜਾਈ, ਸਭ ਖਲਕ ਤਮਾਸੇ ਆਈ। ਹੇ ਭਾਈ, ਜਿਵੇਂ ਬਾਜੀਗਰ ਮਦਾਰੀ ਖੇਲ ਕਰਨ ਲਈ ਆ ਕੇ ਡੰਕ ਡੁੱਗ ਡੁੱਗੀ ਵਜਾਉਂਦਾ ਹੈ, ਤਾਂ ਸਾਰੀ ਖਲਕਤ ਲੁਕਾਈ ਤਮਾਸ਼ੇ ਖੇਡਾਂ ਵੇਖਣ ਵਾਸਤੇ ਆ ਇਕੱਠੀ ਹੁੰਦੀ ਆ ਨਾ। ਬਾਜੀਗਰ ਸੁਆਂਗ ਸਕੇਲਾ, ਆਪਣੇ ਰੰਗ ਰਵੈ ਅਕੇਲਾ। ਜਦੋਂ ਬਾਜੀਗਰ ਨਟ ਮਦਾਰੀ ਤਮਾਸ਼ਾ ਕਰਨ ਵਾਲਾ ਆਪਣੇ ਸੁਆਂਗ ਨਕਲ ਨੂੰ ਸਕੇਲਾ ਸਮੇਟ ਭਾਵ ਇਕੱਠਾ ਕਰਕੇ ਗੁੱਥਲੀ 'ਚ ਪਾ ਲੈਂਦਾ, ਉਦੋਂ ਬਾਜੀਗਰ ਆਪਣੇ ਰੰਗ ਵਿੱਚ ਇਕੱਲਾ ਹੀ ਮਸਤ ਹੋ ਕੇ ਚਲਿਆ ਜਾਂਦਾ ਹੈ। ਕਥਨੀ ਕਹਿ ਭਰਮ ਨ ਜਾਈ, ਸਭ ਕਥ ਕਥ ਰਹੀ ਲੁਕਾਈ। ਹੇ ਭਾਈ, ਵੇਦਾਂ ਪੁਰਾਣਾਂ ਦੀਆਂ ਕਥਾਵਾਂ ਕਹਿ ਆਖਣ ਨਾਲ ਧਾਰਨ ਕਰੇ ਤੋਂ ਬਗੈਰ ਹਿਰਦੇ ਵਿੱਚੋਂ ਭਰਮ ਨਹੀਂ ਜਾਂਦਾ, ਨਿਵਰਤ ਨਹੀਂ ਹੁੰਦਾ। ਸਾਰੀ ਲੁਕਾਈ ਸ੍ਰਿਸ਼ਟੀ ਗੱਲਾਂ ਕਹਿ ਕਹਿ ਕੇ ਰਹਿ ਚੁੱਕੀ ਆ, ਥੱਕ ਚੁੱਕੀ ਆ। ਧਾਰਨ ਕੀਤੇ ਬਗੈਰ ਸਾਰੀ ਸ੍ਰਿਸ਼ਟੀ ਜੰਮਣ ਮਰਨ ਵਿੱਚ ਆ ਰਹੀ ਆ। ਫਿਰ ਪ੍ਰਸ਼ਨ ਕਰਦੇ ਹੈ ਕਬੀਰ ਜੀ, ਜੰਮਣ ਮਰਨ ਤੋਂ ਕੌਣ ਰਹਿਤ ਹੋ ਸਕਦੇ ਹਨ? ਤਾਂ ਕਬੀਰ ਸਾਹਿਬ ਜੀ ਉੱਤਰ ਵਿੱਚ ਦੱਸਦੇ ਆ, ਜਾ ਕੋ ਗੁਰਮੁਖ ਆਪ ਬੁਝਾਈ, ਤਾ ਕੇ ਹਿਰਦੈ ਰਹਿਆ ਸਮਾਈ।
ਭਾਈ, ਜਿਨ੍ਹਾਂ ਗੁਰਮੁਖ ਅਧਿਕਾਰੀਆਂ ਦੇ ਤਾਈਂ ਗੁਰਾਂ ਦੁਆਰਾ ਪਰਮੇਸ਼ਰ ਨੇ ਆਪ ਆਪਣੇ ਤੁਅੰਗ ਪਦ ਦਾ ਲਖ ਅਰਥ ਤੇ ਤਤ ਤੁਅੰਗ ਪਦ ਦੇ ਲਖ ਅਰਥ ਦੀ ਏਕਤਾ ਰੂਪ ਸਿੱਖਿਆ ਬੁਝਾਈ ਸਮਝਾ ਦਿੱਤੀ ਹੈ, ਉਹਨਾਂ ਦੇ ਹਿਰਦੈ ਅੰਤঃਕਰਨ ਵਿੱਚ ਪਰਮੇਸ਼ਰ ਸਾਖਿਆਤਕਾਰ ਹੋ ਰਿਹਾ ਹੈ, ਭਾਵ ਸਮਾ ਰਿਹਾ ਹੈ। ਫਿਰ ਇੱਕ ਵਿਦਵਾਨ ਪੰਡਤ ਨੇ ਵੀ ਇਹੋ ਸਵਾਲ ਕੀਤਾ ਕਿ ਇਹ ਤਾਂ ਮੈਂ ਵੀ ਜਾਣਦਾ ਹਾਂ ਕਿ ਪਰਮੇਸ਼ਰ ਨੇ ਸੰਸਾਰ ਰੂਪੀ ਬਾਜੀ ਪਾਈ ਹੋਈ ਹੈ। ਤਾਂ ਕਬੀਰ ਜੀ ਕਹਿਣ ਲੱਗੇ, ਜੇ ਕਥਾ ਵਾਰਤਾ ਚੇਤੇ ਕਰ ਲਈਏ ਤਾਂ ਭਰਮ ਦੀ ਨਿਵਰਤੀ ਨਹੀਂ ਹੁੰਦੀ। ਫਿਰ ਕਹਿਣ ਲੱਗਾ, ਫਿਰ ਤੁਸੀਂ ਦੱਸੋ ਕਿ ਤੁਹਾਡਾ ਭਰਮ ਕਿਵੇਂ ਮਿਟਿਆ ਹੈ? ਤਾਂ ਸੁਣ ਕੇ ਕਬੀਰ ਸਾਹਿਬ ਜੀ ਉੱਤਰ ਦਿੰਦੇ ਆ, ਗੁਰ ਕਿੰਚਿਤ ਕਿਰਪਾ ਕੀਨੀ, ਸਭ ਤਨ ਮਨ ਦੇਹ ਹਰ ਲੀਨੀ। ਜਦੋਂ ਪੂਰਨ ਸਤਿਗੁਰਾਂ ਨੇ ਸਾਡੇ ਉੱਤੇ ਕਿੰਚਿਤ ਰਚਕ ਮਾਤਰ ਵੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਕੀਤੀ, ਉਸ ਵੇਲੇ ਗੁਰਾਂ ਨੇ ਸਾਡੇ ਤਨ ਸਥੂਲ ਸਰੀਰ, ਮਨ ਸੂਖਮ ਸਰੀਰ ਤੇ ਕਾਰਨ ਦੇਹ ਸਰੀਰ, ਤਨ ਮਨ ਦੇਹ ਦਾ ਸਾਰਾ ਅਭਿਮਾਨ ਮੇਟ ਕੇ ਪਰਮੇਸ਼ਰ ਵਿੱਚ ਸਾਡੀ ਚਿੱਤ ਦੀ ਬਿਰਤੀ ਲੀਨ ਕਰ ਦਿੱਤੀ ਹੈ। ਗੁਰਾਂ ਨੇ ਤਨ ਮਨ ਦਾ ਸਾਰਾ ਅਭਿਮਾਨ ਲੈ ਲਿਆ ਤੇ ਹਰੀ ਦੇ ਨਾਮ ਦਾ ਦੇਹ ਦੇ ਦਿੱਤਾ, ਭਾਵ ਸਾਖਿਆਤ ਕਰ ਦਿੱਤਾ। ਮਨ ਤੇ ਦੇਹ ਹਰੀ ਦੇ ਤਨ ਨਾਲ ਹੀ ਲੀਨ ਕਰ ਦਿੱਤੇ। ਕਹਿ ਕਬੀਰ ਰੰਗ ਰਾਤਾ, ਮਿਲਿਓ ਜਗ ਜੀਵਨ ਦਾਤਾ। ਕਬੀਰ ਸਾਹਿਬ ਜੀ ਕਹਿ ਤੋਂ ਭਾਵ ਕਥਨ ਕਰਦੇ ਹਨ ਕਿ ਹੇ ਪ੍ਰੇਮੀ ਪੰਡਤ ਜੀ, ਇਉਂ ਸਾਡਾ ਮਨ waheguru ਦੇ ਰੰਗ ਆਨੰਦ ਵਿੱਚ ਰੰਗਿਆ ਗਿਆ ਹੈ ਤੇ ਸਾਨੂੰ ਸਾਰੇ ਜਗਤ ਦਾ ਜੀਵਨ ਰੂਪ ਬ੍ਰਹਮ ਚੇਤਨ ਦਾਤਾ ਮਿਲ ਗਿਆ ਹੈ। ਸੋ ਇੱਥੇ ਜੋ ਨੋਟ ਕਰਾਇਆ ਜਾਂਦਾ ਹੈ, ਟਕਸਾਲ ਦੇ ਸੀਨੇ ਬਸੀਨੇ ਚੱਲੀ ਆ ਰਹੀ ਜੋ ਗੱਲ ਹੈ ਵੱਡੇ ਮਹਾਂਪੁਰਖਾਂ ਤੋਂ ਲੈ ਕੇ, ਉਹ ਇਹ ਹੈ ਕਿ ਭਾਈ ਲਹਿਣਾ Singh ਕਬੀਰ ਪੰਥੀਏ ਨੇ ਆਪਣੇ ਇਤਿਹਾਸ ਵਿੱਚ ਲਿਖਿਆ ਹੈ ਕਿ ਕਬੀਰ ਸਾਹਿਬ ਜੀ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ 106 ਸਾਲਾਂ ਦੀ ਉਮਰ ਵਿੱਚ ਮਿਲੇ ਸਨ। waheguru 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 Waheguru, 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।